ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਬਹੁਤ ਮਹਾਨ ਖੁਸ਼ੀਆਂ ਖੇੜਿਆਂ ਵਾਲਾ ਦਿਹਾੜਾ ਹੈ। ਮੈਂ ਇਹਨੂੰ ਜੇ ਇਹ ਗੱਲ ਕਹਾਂ ਕਿ ਇਤਿਹਾਸਕ ਦਿਹਾੜਾ ਹੈ ਤੇ ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹੈ, ਕਿਉਂਕਿ ਜਿਹੜੇ ਕਰਮ ਵਾਸਤੇ ਆਪਾਂ ਇਕੱਠੇ ਹੋਏ ਹੈ, ਇਹ ਬਹੁਤ ਮਹਾਨ ਕੰਮ ਹੈ। ਡਾਕਟਰ ਅੰਬੇਡਕਰ ਭੀਮ ਰਾਓ ਜੀ, ਜਿਨ੍ਹਾਂ ਦਾ ਅੱਜ ਇੱਥੇ ਬਹੁਤ ਸਮਾਪਤ ਹੋਇਆ ਹੈ, ਆਪਣੀ ਸਥਾਪਨ ਹੋਇਆ ਹੈ, ਔਰ ਜਿਨ੍ਹਾਂ ਨੇ ਸਾਡੇ ਵਾਸਤੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ। ਮੈਂ ਇੱਕ ਉਹਨਾਂ ਦੇ ਲੈਕਚਰ ਲੈ ਕੇ ਆਇਆ ਸੀ ਕੋਲ, ਜਿਹੜੇ ਉਹਨਾਂ ਨੇ ਆਪਣੇ ਜੀਵਨ ਕਾਲ ਦੌਰਾਨ ਲੈਕਚਰ ਦਿੱਤੇ ਹੈ। ਜਿੱਥੇ ਜਿੱਥੇ ਵੀ ਉਹਨਾਂ ਨੇ ਲੈਕਚਰ ਦਿੱਤੇ, ਛੋਟੇ ਪੈਂਫਲੇਟ ਸਮਾ ਉਹਦੇ ਬਹੁਤ ਛਪੇ ਹੋਏ ਆ, ਮੇਰੇ ਕੋਲ ਵੀ ਪਏ ਆ, ਹੋਰ ਵੀ ਮੇਰੇ ਕੋਲ ਇਤਿਹਾਸ ਪਿਆ ਉਹਨਾਂ ਦਾ। ਪਰ ਸਮਾਂ ਕੁਛ ਐਸਾ ਹੈ, ਸਮੇਂ ਦੀ ਘਾਟ ਕਰਕੇ ਆਪਾਂ ਉਹ ਸਾਰਾ ਨਹੀਂ ਪੜ੍ਹ ਸਕਦੇ। ਮੈਂ ਬੇਨਤੀ ਕਰੂੰਗਾ ਕਿ ਸਾਡੇ ਇਸ ਮੰਚ 'ਤੇ ਜਿਹੜੇ ਬਿਰਾਜਮਾਨ ਨੇ, ਬਹੁਤ ਹੀ ਸਤਿਕਾਰਯੋਗ ਚੌਧਰੀ ਸੁਰਿੰਦਰ ਸਿੰਘ ਜੀ, ਇਹ ਸਾਡੇ ਇਲਾਕੇ ਦੇ ਬੜੇ ਪੁਰਾਣੇ ਅਤੇ ਬਹੁਤ ਹੀ ਸਤਿਕਾਰਯੋਗ ਆਪਣੀ ਸ਼ਖਸੀਅਤ ਹੈ। ਮਾਨਯੋਗ ਸਰਦਾਰ ਰਜਿੰਦਰ ਸਿੰਘ ਜੀ ਐਸ ਐਸ ਪੀ ਸਾਹਿਬ, ਉਹ ਵੀ ਤਸ਼ਰੀਫ ਲਿਆਏ ਹੈ। ਇਹ ਵੀ ਬਹੁਤ ਆਪਣੇ ਅੱਛੇ ਇਨਸਾਨ ਹੈ। ਬਲਵਿੰਦਰ ਜੀ, ਹੋਰ ਜਿੰਨੇ ਵੀ ਦਰਜਾ ਬਦਰਜਾ ਸਾਰੇ ਇੱਥੇ ਬੈਠੇ ਹੈ। ਸਾਡੇ ਸਰਦਾਰ ਜੀ ਗਿੱਲਾਂ ਤੋਂ, ਇਹ ਵੀ ਬੜੇ ਪੁਰਾਣੇ ਇਲਾਕੇ ਦੇ, ਇਸ ਇਲਾਕੇ ਦੀ ਸ਼ਖਸੀਅਤ ਹੈ। ਬਹੁਤ ਸਾਰੇ ਇੱਥੇ ਸ਼ਖਸੀਅਤਾਂ ਆਈਆਂ, ਬੜੇ ਆਪਣੇ ਵਿਦਵਾਨ ਹੁਣੇ ਹੁਣੇ ਜੋ ਨੌਜਵਾਨ ਬੋਲ ਕੇ ਗਏ ਹੈ, ਬੜਾ ਜੋਸ਼ ਹੈ ਉਹਨਾਂ ਵਿੱਚ, ਬਹੁਤ ਅੱਛਾ ਬੋਲੇ ਹੈ। ਉਹਨਾਂ ਨੇ ਤੁਹਾਨੂੰ ਕਿਤਾਬਾਂ ਦੇ ਪੜ੍ਹਨ ਵਾਸਤੇ ਵੀ ਕਿਹਾ, ਕਿਉਂਕਿ ਗੱਲ ਤਾਂ ਸਿਰਫ ਇਹੀ ਆ ਕਿ ਜੋ ਉਹਨਾਂ ਨੇ ਕਿਹਾ ਉਹ ਕਰਨਾ ਚਾਹੀਦਾ ਹੈ, ਅਮਲ ਕਰਨਾ ਚਾਹੀਦਾ। ਪੜ੍ਹੋ, ਲਿਖੋ, ਜੁੜੋ, ਸੰਘਰਸ਼ ਕਰੋ। ਪੜ੍ਹੋ, ਲਿਖੋ, ਜੁੜੋ, ਸੰਘਰਸ਼ ਕਰੋ। ਇਹ ਸਾਨੂੰ ਉਹਨਾਂ ਨੇ ਆਪਣਾ ਸੁਨੇਹਾ ਦਿੱਤਾ ਹੈ। ਔਰ ਡਾਕਟਰ ਸਾਹਿਬ ਨੇ ਜੋ ਆਪਣੇ ਜੀਵਨ ਕਾਲ ਦੌਰਾਨ ਕੀਤਾ, ਉਹ ਛੋਟਾ ਨਹੀਂ ਹੈ। ਉਹਨੂੰ ਆਪਾਂ ਐਵੇਂ ਛੋਟੀ ਜਿਹੀ ਗੱਲ ਨਾ ਲਈਏ। ਜਿਸ ਸਮੇਂ ਵਿੱਚ ਕੀਤਾ, ਜਿਸ ਕਾਲ ਵਿੱਚ ਕੀਤਾ ਹੈ, ਉਹ ਸਮਾਂ ਬੜਾ ਭਿਆਨਕ ਸੀ। ਉਸ ਵੇਲੇ ਆਵਾਜ਼ ਬੁਲੰਦ ਕਰਨੀ ਗਰੀਬ ਦੇ ਹੱਕ ਵਿੱਚ ਬਹੁਤ ਔਖੀ ਸੀ, ਬਹੁਤ ਮੁਸ਼ਕਲ ਕੰਮ ਸੀ ਉਹ। ਪਰ ਲੇਕਿਨ ਉਹਨਾਂ ਉੱਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਪੂਰਨ ਹੱਥ ਸੀ, ਅਕਾਲ ਪੁਰਖ ਵਾਹਿਗੁਰੂ ਦੀ ਉਹਨਾਂ ਉੱਤੇ ਕਿਰਪਾ ਸੀ। ਉਹਨਾਂ ਨੂੰ ਇਸ ਕਾਰਜ ਵਾਸਤੇ ਪਰਮਾਤਮਾ ਨੇ ਭੇਜਿਆ ਸੀ।
ਸਾਡੇ ਆਪਣੇ ਜਿਹੜੇ ਜੀਵਨ ਦੇ ਵਿੱਚ ਅੜਚਣਾਂ ਸਾਡੀਆਂ, ਸਾਡੇ ਜੀਵਨ ਦੇ ਵਿੱਚ ਮੁਸ਼ਕਲਾਵਾਂ ਜਿਹੜੀਆਂ, ਉਹਨਾਂ ਨੂੰ ਦੂਰ ਕਰਨ ਵਾਸਤੇ ਅਕਾਲ ਪੁਰਖ ਵਾਹਿਗੁਰੂ ਨੇ ਇਹਨਾਂ ਨੂੰ ਜਿਹੜੀ ਸਾਡੀ ਦੁਨਿਆਵੀ ਹੈ ਨਾ ਲੋੜ ਹੈ, ਉਹਨੂੰ ਪੂਰੀਆਂ ਕਰਨ ਵਾਸਤੇ, ਲੋੜਾਂ ਪੂਰੀਆਂ ਕਰਨ ਵਾਸਤੇ ਉਹਨਾਂ ਨੂੰ ਭੇਜਿਆ ਸੀ। ਉਹਨਾਂ ਨੇ ਜਿੰਨਾ ਕਰ ਸਕੇ ਬਹੁਤ ਕੀਤਾ, ਵੱਧ ਚੜ੍ਹ ਕੇ ਕੀਤਾ, ਪੜ੍ਹਾਈ ਸਭ ਤੋਂ ਵੱਧ ਚੜ੍ਹ ਕੇ ਕੀਤੀ। ਉਹਨਾਂ ਨੇ ਕਿਤਾਬਾਂ ਵੀ ਲਿਖੀਆਂ। ਉਹਨਾਂ ਨੇ ਇੱਥੋਂ ਤੱਕ ਵੀ ਆਪਣੇ ਪਰਿਵਾਰ ਦੀ ਪਰਵਾਹ ਨਹੀਂ ਕੀਤੀ, ਆਪਣੇ ਬੱਚੇ ਵੀ ਵਾਰ ਦਿੱਤੇ, ਆਪਣਾ ਪਰਿਵਾਰ ਵੀ ਵਾਰ ਦਿੱਤਾ, ਪਰ ਲੇਕਿਨ ਉਹਨਾਂ ਨੇ ਸਾਡੀ ਖਾਤਰ, ਆਪਣੇ ਭਰਾਵਾਂ ਦੀ ਖਾਤਰ, ਆਪਣੀ ਕੌਮ ਦੀ ਖਾਤਰ, ਆਪਣੇ ਜਿਹੜੇ ਸਾਡੇ ਗਰੀਬ ਭਰਾ ਸੀ ਉਹਨਾਂ ਦੀ ਖਾਤਰ, ਸਾਡੇ ਸਾਰਿਆਂ ਦੀ ਖਾਤਰ ਉਹਨਾਂ ਨੇ ਆਪਣਾ ਸਾਰਾ ਬਲੀਦਾਨ ਦੇ ਦਿੱਤਾ ਔਰ ਆਪਣਾ ਜੀਵਨ ਜਿਹੜਾ ਹੈ ਇਸ ਸੰਘਰਸ਼ ਦੇ ਵਿੱਚ ਉਹਨਾਂ ਨੇ ਲਾ ਦਿੱਤਾ। ਉਹਨਾਂ ਨੂੰ ਜਿੰਨਾ ਵੀ ਆਪਾਂ ਯਾਦ ਕਰ ਲਈਏ ਓਨਾ ਥੋੜ੍ਹਾ ਹੈ। ਬਹੁਤ ਸਾਰੀਆਂ ਵਿਚਾਰਧਾਰਾਵਾਂ ਹੈ, ਜਿਹੜੀਆਂ ਵਿਚਾਰਧਾਰਾਵਾਂ ਉਹਨਾਂ ਨੇ ਸਾਨੂੰ ਦਿੱਤੀਆਂ, ਅਸੀਂ ਉਹਦੇ ਉੱਤੇ ਪੂਰਾ ਅਮਲ ਨਹੀਂ ਕਰ ਪਾਏ ਔਰ ਨਾ ਅਸੀਂ ਅਮਲ ਪੂਰਾ ਕਰ ਪਾ ਰਹੇ ਹਾਂ। ਜੇ ਅਸੀਂ ਉਹਦੇ ਉੱਤੇ ਪੂਰਾ ਅਮਲ ਕਰ ਲਈਏ, ਮੇਰਾ ਖਿਆਲ ਖਿਆਲ ਹੈ ਕਿ ਸਾਨੂੰ ਕੋਈ ਵੀ ਮੁਸ਼ਕਲ ਜਿਹੜੀ ਆ ਉਹ ਆ ਨਹੀਂ ਸਕਦੀ। ਕੋਈ ਵੀ ਸਾਡੇ ਮਾਰਗ ਦੇ ਵਿੱਚ, ਰਸਤੇ ਦੇ ਵਿੱਚ ਕੋਈ ਰੋੜਾ ਨਹੀਂ ਬਣ ਸਕਦਾ, ਭਾਵੇਂ ਜਿੰਨਾ ਮਰਜ਼ੀ ਸ਼ਕਤੀਸ਼ਾਲੀ ਹੋਵੇ। ਪਰ ਲੋੜ ਹੈ ਉਹਨਾਂ ਦੇ ਉਸ ਮਿਸ਼ਨ ਨੂੰ ਅਪਣਾਉਣ ਦੀ। ਅਸੀਂ ਉਹ ਮਿਸ਼ਨ ਨੂੰ ਅਡੋਪਟ ਨਹੀਂ ਕਰਦੇ, ਨਾ ਅਸੀਂ ਉਹਨੂੰ ਅਪਣਾਉਂਦੇ ਹਾਂ। ਇਸ ਵਾਸਤੇ ਲੋੜ ਹੈ ਜੋ ਸਾਨੂੰ ਕਹਿ ਕੇ ਗਏ ਆ ਉਹ ਕਰਨਾ ਚਾਹੀਦਾ ਹੈ, ਕਿਉਂਕਿ ਅਸੀਂ ਉਹ ਕਰਦੇ ਨਹੀਂ ਹੈ। ਕੇਵਲ ਉਹਨਾਂ ਦਾ ਦਿਨ ਮਨਾ ਲੈਣਾ ਜਾਂ ਉਹਨਾਂ ਦੇ ਜੈ ਭੀਮ ਕਹਿ ਦੇਣਾ, ਜਿਵੇਂ ਨੌਜਵਾਨ ਨੇ ਕਿਹਾ, ਇੱਥੇ ਗੱਲ ਮੁੱਕ ਨਹੀਂ ਜਾਂਦੀ, ਸਮਾਪਤ ਨਹੀਂ ਹੋ ਜਾਂਦੀ ਹੈਗੀ। ਗੱਲ ਤਾਂ ਇਹ ਹੈ ਕਿ ਆਪਾਂ ਅੱਗੇ ਵਧਣਾ ਹੈ, ਉਹਨਾਂ ਦੇ ਮਿਸ਼ਨ ਨੂੰ ਅੱਗੇ ਲੈ ਕੇ ਜਾਣਾ। ਉਹਨਾਂ ਨੇ ਆਪਣੇ ਲਿਖਿਆ ਵੀ ਉਹਨਾਂ ਲੈਕਚਰਾਂ ਦੇ ਵਿੱਚ, ਆਪਣੀਆਂ ਕਿਤਾਬਾਂ ਵਿੱਚ ਵੀ ਲਿਖਿਆ ਵੀ ਮੈਂ ਇਹਨੂੰ ਬਹੁਤ ਵੱਡਾ ਜ਼ੋਰ ਲਾ ਕੇ ਬੜੀ ਕੁਰਬਾਨੀ ਦੇ ਕੇ ਇੱਥੇ ਕਾਰਵਾਂ ਨੂੰ ਲਿਆਇਆ, ਤੇ ਜੇ ਤੁਸੀਂ ਇਹਨੂੰ ਅੱਗੇ ਨਾ ਲਿਜਾ ਸਕੋਗੇ, ਇਹਨੂੰ ਪਿੱਛੇ ਵੀ ਨਹੀਂ ਜਾਣ ਦੇਣਾ। ਇਹ ਉਹਨਾਂ ਦਾ ਜੀਵਨ ਹੈ, ਉਹਨਾਂ ਦੇ ਖਿਆਲਾਤ ਹੈ, ਉਹਨਾਂ ਦੀ ਸੋਚ ਹੈ, ਉਹਨਾਂ ਨੇ ਕਿਹਾ ਹੈ। ਇਸ ਵਾਸਤੇ ਮੈਂ ਬਹੁਤਾ ਚਿਰ ਤੁਹਾਡੇ ਵਿੱਚ ਦਰਮਿਆਨ ਨਹੀਂ ਰਹਿ ਸਕਦਾ, ਕਿਉਂਕਿ ਹੁਣ ਥੋੜ੍ਹਾ ਇਹ ਵੀ ਹੈ ਕਿ ਇਸ ਵੇਲੇ ਸੰਧਿਆ ਦਾ ਟਾਈਮ ਹੁੰਦਾ, ਰਹਿਰਾਸ ਸਾਹਿਬ ਦਾ ਟਾਈਮ ਹੁੰਦਾ ਹੈ, ਉਹ ਵੀ ਨਿਤਨੇਮ ਵੀ ਕਰਨੇ ਹੁੰਦੇ ਹੈ। ਅਤੇ ਹੋਰ ਮੇਰਾ ਦਿਲ ਕਹਿੰਦਾ ਸੀ ਮੈਂ ਕੋਈ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਵਾਂ, ਪਰ ਮੈਂ ਇੱਕ ਤੁਹਾਨੂੰ ਗੱਲ ਹੋਰ ਕਹਿਣੀ ਚਾਹੁੰਦਾ, ਜਿਹੜੀ ਖਾਸ ਕਰਕੇ ਚੌਧਰੀ ਸਾਹਿਬ ਬੈਠੇ ਹੈ, ਸਰਦਾਰ ਰਜਿੰਦਰ ਸਿੰਘ ਜੀ ਬੈਠੇ ਹੈ, ਬਲਵਿੰਦਰ ਜੀ ਬੈਠੇ ਹੈ, ਕਿਉਂਕਿ ਸਾਡੇ ਪੋਲੀਟੀਕਲ ਆਗੂ ਆ ਸਾਡੇ। ਇੱਕ ਗੱਲ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣੀ ਚਾਹੁੰਦਾ, ਜਿਹੜੀ ਜਥੇਬੰਦੀ ਇਹਨਾਂ ਨੂੰ ਵੀ ਕਹਿਣੀ ਚਾਹੁੰਦਾ। ਖੈਰ ਜੇ ਮੈਂ ਭੁੱਲਦਾ ਹੋਵਾਂ ਤਾਂ ਮੈਂ ਖਿਮਾ ਪਹਿਲੇ ਮੰਗ ਲੈਂਦਾ ਬਈ ਸਾਡਾ ਜਿਹੜਾ ਮਰਦਮਸ਼ੁਮਾਰੀ ਦਾ ਕਾਲਮ ਹੈ ਉਹ ਬਹਾਲ ਨਹੀਂ ਹੈ।
ਮਰਦਮਸ਼ੁਮਾਰੀ ਦੇ ਵਿੱਚ ਤੁਹਾਡੀ ਕੋਈ ਗਿਣਤੀ ਨਹੀਂ ਆ ਰਹੀ, ਬਹੁਤ ਵੱਡੀ ਗਿਣਤੀ ਹੈ। ਅਸੀਂ ਦਿੱਲੀ ਜਾ ਕੇ ਸੈਮੀਨਾਰ ਕੀਤਾ ਸੀ, ਦਿੱਲੀ ਅਸੀਂ ਜਾ ਕੇ ਸੈਮੀਨਾਰ ਕੀਤਾ ਇਸ ਵਿਸ਼ੇ ਦੇ ਉੱਤੇ, ਕਿਉਂਕਿ ਮੈਨੂੰ ਵੀ ਬਚਪਨ ਤੋਂ ਸ਼ੌਕ ਹੈ, ਅਸੀਂ ਲੱਗੇ ਰਹਿੰਦੇ ਇਸ ਕੰਮ 'ਚ, ਬਹੁਤ ਸਾਰੇ ਕੰਮ ਕਰੀਦੇ, ਬਹੁਤ ਸਾਰਾ ਕਰਦੇ, ਜਿੰਨਾ ਕੁ ਸਾਥੋਂ ਹੁੰਦਾ ਹੈ, ਜਿੰਨਾ ਕੁ ਮਾਲਕ ਹੁਕਮ ਕਰਦਾ। ਪਰ ਇਹ ਬੜੇ ਅਫਸੋਸ ਦੀ ਗੱਲ ਹੈ ਕਿ ਜਿਹੜਾ ਇੰਨਾ ਚਿਰ ਦੇਸ਼ ਨੂੰ ਆਜ਼ਾਦ ਹੋਏ ਨੂੰ ਹੋ ਗਿਆ, ਪਰ ਸਾਡਾ ਜਿਹੜਾ ਕਾਲਮ ਹੈ ਉਹ ਬਹਾਲ ਨਹੀਂ ਹੋਇਆ, ਔਰ ਨਾ ਇਹ ਵੀ ਸਾਨੂੰ ਪਤਾ ਚੱਲਿਆ ਵੀ ਸਾਡਾ ਜਿਹੜਾ ਕਾਲਮ ਹੈ ਉਹ ਕਿਹੜਾ ਹੈ ਔਰ ਕਿਹੜੇ ਕਾਲਮ ਦੇ ਵਿੱਚ ਅਸੀਂ ਆਉਂਦੇ ਹਾਂ, ਨਾ ਸਾਨੂੰ ਕੋਈ ਦੱਸਦਾ ਹੈ। ਗਿਣਤੀ ਤੁਹਾਡੀ ਕਿੱਦਾਂ ਹੋਊਗੀ, ਪਤਾ ਕਿਵੇਂ ਚੱਲੂਗਾ ਤੁਸੀਂ ਕਿੰਨੇ ਹੈ? ਉੱਦਾਂ ਕਹੀ ਜਾਓ ਜਿੰਨੇ ਮਰਜ਼ੀ, ਪਰ ਲੇਕਿਨ ਤੁਹਾਡੀ ਵੱਖਰੀ ਗਿਣਤੀ ਜਿਹੜੀ ਉਹ ਕੋਈ ਨਹੀਂ ਹੈਗੀ। ਤੁਹਾਡਾ ਜਿਹੜਾ ਮਰਦਮਸ਼ੁਮਾਰੀ ਵਿੱਚ ਕਾਲਮ ਹੈ ਹਿੰਦੂ ਕਾਲਮ ਦੇ ਅੰਡਰ ਆਉਂਦਾ ਹੈ, ਔਰ ਉਹ ਕਾਲਮ ਨੂੰ ਬਹਾਲ ਕਰਨ ਵਾਸਤੇ ਬਹੁਤ ਕੁਰਬਾਨੀ ਦੀ ਲੋੜ ਹੈ ਔਰ ਬਹੁਤ ਜ਼ਰੂਰਤ ਹੈ ਇਸ ਗੱਲ ਦੀ, ਤਾਂ ਕਿ ਆਪਾਂ ਨੂੰ ਪਤਾ ਚੱਲ ਸਕੇ ਆਪਾਂ ਕੌਣ ਆ, ਕਿੱਥੇ ਆ, ਆਪਣੀ ਹੋਂਦ ਕੀ ਹੈ। ਇਸ ਕਰਕੇ ਆਪਾਂ ਨੂੰ ਆਪਣੀ ਹੋਂਦ ਦਾ ਨਹੀਂ ਪਤਾ ਚੱਲ ਰਿਹਾ। ਹੋਂਦ ਦਾ ਪਤਾ ਕਰਨ ਵਾਸਤੇ ਪਹਿਲਾਂ ਆਪਣਾ ਕਾਲਮ ਜਿਹੜਾ ਹੈ ਨਾ, ਮਰਦਮਸ਼ੁਮਾਰੀ ਦਾ ਖਾਨਾ ਹੈ, ਉਹਨੂੰ ਬਹਾਲ ਕਰਾਓ। ਇਹ ਮੇਰੀ ਅਪੀਲ ਹੈ। ਜੇ ਮੇਰੀ ਕਿਤੇ ਲੋੜ ਪਈ ਤਾਂ ਮੈਂ ਵੀ ਤੁਹਾਡੇ ਨਾਲ ਜਾਣ ਨੂੰ ਤਿਆਰ ਹਾਂ, ਮੈਂ ਪਿੱਛੇ ਨਹੀਂ ਹਟਣ ਵਾਲਾ ਹੈਗਾ, ਕਿਉਂਕਿ ਅਸੀਂ ਤਾਂ ਸਮਾਜ ਲਈ ਜੰਮੇ ਹਾਂ, ਸਮਾਜ ਲਈ ਮਰਨਾ ਹੈ, ਸਾਨੂੰ ਤਾਂ ਗੁੜ੍ਹਤੀ ਜਿਹੀ ਮਿਲ ਜਾਓ ਆ। ਇਹ ਜਿਹੜੀਆਂ ਚੀਜ਼ਾਂ ਹੋਰ ਬਹੁਤ ਸਾਰੀਆਂ ਗੱਲਾਂ ਹੈਗੀਆਂ ਹੈ, ਜਿਹੜੀ ਸਾਡੀ ਪੋਲੀਟੀਕਲ ਗੇਮ ਹੈ, ਸਾਡੀ ਪੋਲੀਟੀਕਲ ਗੇਮ ਜਿਹੜੀ ਹੈ, ਲੀਡਰ ਸਾਹਿਬਾਨ ਬੈਠੇ ਹੈ, ਬਹੁਤ ਸਾਡੇ ਵੱਡੇ ਵੱਡੇ ਲੀਡਰ ਹੋਏ ਆ, ਚੌਧਰੀ ਸਾਹਿਬ ਜੀ ਸਾਡੇ ਬੜੇ ਵੱਡੇ ਲੀਡਰ ਹੋਏ ਆ, ਸਾਡੇ ਇਸ ਨਗਰ ਦੇ ਮਾਸਟਰ ਜੀ, ਮਾਸਟਰ ਗੁਰਬੰਤਾ ਸਿੰਘ ਜੀ, ਬੜਾ ਉਹਨਾਂ ਨੇ ਕੌਮ ਲਈ ਕੰਮ ਕੀਤਾ, ਬਹੁਤ ਕੁਛ ਉਹਨਾਂ ਨੇ ਕੀਤਾ। ਹੋਰ ਵੀ ਬਹੁਤ ਸਾਰੇ ਲੀਡਰ ਹੈਗੇ ਆ, ਦੂਜੇ ਇਲਾਕਿਆਂ ਵਿੱਚ ਵੀ ਹੈਗੇ ਆ। ਚੌਧਰੀ ਸੰਤੋਖ ਸਿੰਘ ਹੋਣੀ ਜਿਹੜੇ ਲੋਕ ਪਿਆਨਾ ਕਰ ਗਏ ਆ, ਉਹ ਨਹੀਂ ਰਹੇ ਦੁਨੀਆ ਵਿੱਚ। ਮੇਰਾ ਕਹਿਣ ਤੋਂ ਭਾਵ ਹੈ ਕਿ ਜਿੰਨੀ ਵੀ ਪ੍ਰੋਪਰ ਲੀਡਰਸ਼ਿਪ ਹੈ, ਸ਼ਡਿਊਲ ਕਾਸਟ ਲੀਡਰਸ਼ਿਪ ਵਿੱਚ ਹੀ ਆਪਣੇ ਜਿਹੜੀ ਆ ਮੌਜੂਦਾ ਹੈ, ਜਿਹੜੇ ਹੋਣੇ ਆ, ਜਿਹੜੇ ਇਸ ਵੇਲੇ ਆਪਣੇ ਸਰਕਾਰਾਂ ਵਿੱਚ ਕੰਮ ਵੀ ਕਰ ਰਹੇ ਆ, ਕਈ ਨਹੀਂ ਕਰ ਰਹੇ, ਔਰ ਜਿਹੜੀ ਸਾਡੀ ਇਹ ਬਹੁਜਨ ਸਮਾਜ ਪਾਰਟੀ ਦੇ ਲੀਡਰ ਸਾਹਿਬਾਨ ਆ, ਕਈ ਰਾਜ ਸਭਾ 'ਚ ਬੈਠੇ ਆ, ਕਈ ਕਾਂਗਰਸ ਦੇ ਪਾਰਟੀ ਦੇ ਉੱਥੇ ਬੈਠੇ ਆ। ਮੈਂ ਨਾਂ ਤਾਂ ਨਹੀਂ ਲੈਣਾ ਚਾਹੁੰਦਾ ਸੀ, ਪਰ ਮੂੰਹ ਆਈ ਬਾਤ ਨਾਲ ਰਹਿੰਦੀ ਹੈ, ਉਹ ਬੁੱਲ੍ਹੇ ਸ਼ਾਹ ਦੀ ਗੱਲ ਬੜੀ ਉੱਚੀ ਸੁੱਚੀ ਹੈ। ਉਹ ਜਿੰਨੇ ਵੀ ਸਾਡੇ ਲੀਡਰ ਸਾਹਿਬਾਨ ਹੈ, ਜਿਹੜੇ ਸਾਨੂੰ ਲੀਡ ਕਰ ਰਹੇ ਹੈ, ਸਾਡੀ ਕੌਮ ਨੂੰ ਲੀਡ ਕਰ ਰਹੇ ਹੈ ਔਰ ਸਾਡੀ ਕੌਮ ਦੇ ਲੀਡਰ ਹੈ, ਮੈਂ ਉਹਨਾਂ ਨੂੰ ਅਪੀਲ ਕਰਦਾ ਬਈ ਅਦਰਵਾਈਜ਼ ਤੁਸੀਂ ਬੇਗਮਪੁਰਾ, ਬੇਗਮ, ਬੇਗਮ ਨਹੀਂ, ਬੇਗਮ ਇਸਤਰੀ ਹੁੰਦੀ ਹੈ। ਗੁਰੂ ਸਾਹਿਬ ਨੇ ਲਿਖਿਆ ਬੇਗਮਪੁਰਾ, ਬੇਗਮ ਤੋਂ ਅਰਥ ਹੈ ਵੀ ਜਿੱਥੇ ਕਿਸੇ ਨੂੰ ਕੋਈ ਗਮ ਨਹੀਂ ਹੈ, ਕੋਈ ਫਿਕਰ ਨਹੀਂ ਹੈ। ਜੇ ਤੁਸੀਂ ਉਹ ਸੁਪਨੇ ਲੈਣੇ ਚਾਹੁੰਦੇ ਹੋ, ਸੁਪਨੇ ਸਾਕਾਰ ਕਰਨਾ ਚਾਹੁੰਦੇ ਹੈ, ਜੇ ਤੁਸੀਂ ਟੀਚੇ ਤੇ ਪਹੁੰਚਣਾ ਚਾਹੁੰਦੇ, ਮੰਜ਼ਿਲੇ ਮਕਸੂਦ ਤੇ ਪਹੁੰਚਣਾ ਚਾਹੁੰਦੇ ਹੈ, ਤਾਂ ਫਿਰ ਆਪਣੇ ਆਪ ਦਾ ਪਹਿਲਾਂ ਸੁਧਾਰ ਕਰੋ। ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਹਾਂ।
ਸੁਧਾਰ ਕਰੋ ਆਪਣੋ ਆਪਣਾ, ਕਿਉਂਕਿ ਜਿਹੜੇ ਸਾਡੇ ਵਿੱਚ ਕਮੀਆਂ ਪੂਰੀਆਂ ਕਰੋ। ਅਸੀਂ ਕਿੱਥੇ ਖੜ੍ਹੇ ਹਾਂ, ਅਸੀਂ ਕੌਮ ਲਈ ਕੀ ਕਰਦੇ ਹਾਂ, ਸਾਡੀ ਜ਼ਿੰਮੇਵਾਰੀ ਕੀ ਹੈ, ਜ਼ਿੰਮੇਵਾਰੀ ਨੂੰ ਸਮਝੋ। ਤੁਹਾਨੂੰ ਪੁੱਛਣਾ ਲੋਕਾਂ ਨੇ, ਅਜੇ ਸਾਲ ਕੁ ਠਹਿਰ ਲਓ ਤੁਸੀਂ। ਇਹ ਮੇਰਾ ਤੁਹਾਨੂੰ ਅੱਜ ਹੀ ਐਲਾਨ ਹੈ ਕਿ ਤੁਹਾਨੂੰ ਲੋਕ ਪੁੱਛਣਗੇ ਕਿ ਤੁਸੀਂ ਸਰ ਕੌਮ ਲਈ ਕੀ ਕਰਦੇ ਹੋ। ਗੁੱਸਾ ਨਹੀਂ ਕਰਨਾ ਕਿਸੇ ਨੇ। ਇਹ ਜਿਹੜੀਆਂ ਗੱਲਾਂ ਹੈ, ਸੱਤਰ ਸਾਲ ਤੋਂ ਕੋਈ ਬਹਾਲ ਨਹੀਂ ਕਰਾ ਸਕਿਆ। ਪਾਕਿਸਤਾਨ ਹਿੰਦੁਸਤਾਨ ਬਣੇ ਨੂੰ ਕਿੰਨਾ ਚਿਰ ਹੋ ਗਿਆ? ਮੈਨੂੰ ਦੱਸ ਦਿਓ ਜੇ ਤੁਹਾਨੂੰ ਪਤਾ ਵੀ ਸਾਡੇ ਕਾਲਮ ਕਿਹੜੇ ਅੰਡਰ ਵਿੱਚ ਅਸੀਂ ਆਉਂਦੇ ਹਾਂ, ਸਾਡੇ ਹੋਰ ਕੀ ਸਾਡੇ ਕੋਲ ਵਿਹਾਰ ਹੈ। ਬਹੁਤ ਸਾਰੀਆਂ ਗੱਲਾਂ ਹੈ, ਆਪਾਂ ਨਾਲ ਬਹਿ ਕੇ ਡਿਸਕਸ ਕਰਾਂਗੇ। ਤੁਸੀਂ ਮੇਰੇ ਕੋਲ ਕਿਤੇ ਆਇਓ, ਮੈਂ ਇੱਥੇ ਰਹਿਣਾ ਲੱਗੇ, ਔਰ ਉੱਥੇ ਮੈਂ ਡਿਸਕਸ ਕਰੋ ਇਹਨਾਂ ਗੱਲਾਂ 'ਤੇ। ਮੈਂ ਤੁਹਾਡੇ ਮੂਹਰੇ ਰਿਕਾਰਡ ਕੱਢ ਕੇ ਰੱਖੂੰਗਾ, ਲਿਟਰੇਚਰ ਰੱਖੂੰਗਾ, ਮੈਂ ਤੁਹਾਡੇ ਨਾਲ ਬਟਨਸ 'ਤੇ ਗੱਲ ਕਰੂੰਗਾ। ਔਰ ਇਹ ਜਿਹੜੀਆਂ ਗੱਲਾਂ ਸਾਰੀਆਂ ਇਹ ਤਾਂ ਹੀ ਆਪਾਂ ਪੂਰੀਆਂ ਕਰਾਂਗੇ ਜੇ ਆਪਾਂ ਉਹਨਾਂ ਦੇ ਜਿਹੜੇ ਪਾਏ ਪੂਰਨੇ ਆ, ਜੋ ਉਹਨਾਂ ਨੇ ਸਾਨੂੰ ਕਿਹਾ ਆ, ਉਹ ਕੰਮ ਕਰੀਏ ਆਪਾਂ, ਫਿਰ ਆਪਾਂ ਆਪਣੇ ਇਹਦੇ ਵਿੱਚ ਕੰਮ ਕਾਮਯਾਬ ਹੋ ਸਕਦੇ ਹਾਂ। ਵਿੱਦਿਆ ਇੱਕ ਐਸਾ ਵੱਡਾ ਦੁਨੀਆ ਵਿੱਚ ਯੰਤਰ ਹੈ ਔਰ ਜਿਹਦੇ ਅੰਦਰ ਇਹ ਚਲੇ ਜਾਂਦਾ ਹੈ, ਸ਼ੇਰਨੀ ਦਾ ਦੁੱਧ ਹੈ, ਉਹ ਫਿਰ ਦਹਾੜਦਾ ਹੈ, ਫਿਰ ਉਹ ਦਹਾੜਦਾ ਹੈ, ਫਿਰ ਉਹ ਦਹਾੜ ਜਿਹੜੀ ਹੈ ਜੰਗਲ ਦੇ ਵਿੱਚ ਸੰਨਾਟਾ ਪਾ ਦਿੰਦੀ ਹੈ। ਪਰ ਲੇਕਿਨ ਉਹਦੇ ਕਾਬਲ ਬਣੀਏ ਔਰ ਆਪਣੇ ਵਿਸ਼ੇ ਨੂੰ ਟੋਰੀਏ, ਉਸ ਵਿਸ਼ੇ ਉੱਤੇ ਆਪਾਂ ਪਹਿਰਾ ਦਈਏ। ਸੋ ਮੈਂ ਇਹਨਾਂ ਸ਼ਬਦਾਂ ਨਾਲ ਇਹ ਜਿਹੜੇ ਜਿੰਨੇ ਵੀ ਨੌਜਵਾਨ ਹੈ, ਜਿਹੜੇ ਇਹ ਪ੍ਰਬੰਧ ਕਰ ਰਹੇ ਹੈ, ਜਿਨ੍ਹਾਂ ਨੇ ਉਪਰਾਲਾ ਕੀਤਾ ਉਹਨਾਂ ਦੇ ਸਟੈਚੂ ਲਾਉਣ ਦਾ ਅਤੇ ਇਹਨਾਂ ਨੇ ਹੋਰ ਸਾਰੇ ਪ੍ਰਬੰਧ ਕੀਤੇ ਹੈ। ਅੱਜ ਸਵੇਰ ਤੋਂ ਗੁਰਦੁਆਰਾ ਸਾਹਿਬ ਵਿਖੇ ਪੂਰਾ ਦਿਨ ਹੋ ਗਿਆ। ਮੈਂ ਪਹਿਲਾਂ ਵੀ ਆਇਆ ਸੀ ਕਿਉਂਕਿ ਅੱਜ ਚੌਧਰੀ ਭਗਤ ਰਾਮ ਜੀ ਦੀ ਤਹਿਸੀਲਦਾਰ ਸਾਹਿਬ ਦੀ ਬਰਸੀ ਸੀ, ਉਹਦਾ ਸਮਾਗਮ ਵੀ ਇੱਥੇ ਦੋ ਵਜੇ ਤੱਕ ਚੱਲਿਆ। ਉਦੋਂ ਵੀ ਮੈਂ ਇੱਥੇ ਸੀ, ਚੌਧਰੀ ਸਾਹਿਬ ਵੀ ਆਏ ਸੀ। ਅਤੇ ਆਹ ਹੁਣ ਵੀ ਜਿਹੜਾ ਪ੍ਰੋਗਰਾਮ ਵੀ ਅੱਜ ਚੱਲਣਾ ਹੈ, ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਨੌਜਵਾਨ ਜਾਗਰਤ ਹੋਏ ਆ ਔਰ ਜਾਗਰਤ ਹੋ ਕੇ ਚੰਗੇ ਕੰਮ ਕਰ ਰਹੇ ਹੈ, ਚੰਗੀ ਸੇਧ ਦੇ ਰਹੇ ਹੈ ਔਰ ਚੰਗੇ ਕੰਮਾਂ 'ਚ ਹਿੱਸਾ ਲੈ ਰਹੇ। ਸਾਡੇ ਨੌਜਵਾਨ ਜਿਹੜੇ, ਉਹਨਾਂ ਨੂੰ ਮੈਂ ਇੱਕ ਹੋਰ ਅਪੀਲ ਕਰੂੰਗਾ ਕਿ ਭਾਈ ਨਸ਼ਿਆਂ ਦਾ ਤਿਆਗ ਨਹੀਂ ਕਰਨਾ ਹੈ, ਨਸ਼ੇ ਨਹੀਂ ਖਾਣੇ। ਸਾਨੂੰ ਸਾਡੇ ਰਹਿਬਰਾਂ ਦਾ ਹੁਕਮ ਹੈ, ਸਾਡੇ ਗੁਰੂਆਂ ਦਾ ਹੁਕਮ ਹੈ। ਸਰਲ ਕਿਰਤ ਬਾਰਨੀ ਲੈ ਸੰਤ ਜਨ ਕਰਤ ਨਹੀਂ ਪਾਨੰ। ਗੰਗਾ ਜਲ ਦੀ ਸ਼ਰਾਬ ਕੱਢੀ ਹੋਵੇ, ਗੁਰੂ ਰਵਿਦਾਸ ਮਹਾਰਾਜ ਕਹਿੰਦੇ ਭਲੇ ਪੁਰਸ਼ ਕਦੀ ਨਹੀਂ ਪੀਂਦੇ। ਨਸ਼ਿਆਂ ਤੋਂ ਗੁਰੇਜ਼ ਕਰੋ, ਨਸ਼ਿਆਂ ਤੋਂ ਦੂਰ ਰਹੋ। ਨੌਜਵਾਨ ਪੀੜ੍ਹੀ ਨੂੰ ਮੇਰੀ ਅਪੀਲ ਹੈ, ਨਸ਼ੇ ਨਹੀਂ ਕਰਨੇ, ਨਸ਼ਿਆਂ ਤੋਂ ਦੂਰ ਰਹਿ ਕੇ ਆਪਣੇ ਜੀਵਨ ਦਾ ਸੁਧਾਰ ਕਰਨਾ ਹੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭਾਰਤ, ਜੈ ਭੀਮ।
ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਨਿਰਮਲ ਸਿੰਘ ਜੀ ਹਵਾਦਾਰ, ਚੌਧਰੀ ਸੁਰਿੰਦਰ ਸਿੰਘ ਜੀ, ਸ਼੍ਰੀ ਰਜਿੰਦਰ ਸਿੰਘ ਜੀ। ਔਰ ਨਾਲ ਦੀ ਨਾਲ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ, ਕ੍ਰਾਈਮ ਕੰਟਰੋਲ ਤੋਂ ਐਸ ਕੇ ਅਮਰਜੀਤ ਜੀ ਤੇ ਉਹਨਾਂ ਦੀ ਪੂਰੀ ਟੀਮ ਆਈ ਹੈ, ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਉਹਨਾਂ ਦਾ ਵੀ ਕਮੇਟੀ ਦੁਆਰਾ ਸਨਮਾਨ ਕੀਤਾ ਜਾਵੇਗਾ। ਸ਼੍ਰੀ ਐਸ ਕੇ ਅਮਰਜੀਤ ਜੀ ਤੇ ਉਹਨਾਂ ਦੀ ਸਮੁੱਚੀ ਟੀਮ। ਸ਼੍ਰੀ ਰਘਵੀਰ ਸਿੰਘ ਜੀ ਗਿੱਲ, ਸ਼੍ਰੀ ਰਾਜ ਕੁਮਾਰ ਜੀ ਬਰਿਆਣਾ, ਸ਼੍ਰੀ ਰਕੇਸ਼ ਕੁਮਾਰ ਜੀ ਨਾਲਾ ਪਿੰਡ ਤੋਂ, ਸ਼੍ਰੀ ਯਾਦਵ ਜੀ, ਸ਼੍ਰੀ ਕੁਲਵਿੰਦਰ ਸਿੰਘ ਜੀ ਗਾਖਲ, ਸ਼੍ਰੀ ਪਾਲੀ ਜੀ ਬੀਐਸਪੀ ਲੀਡਰ ਹੁਸੈਨਪੁਰ ਤੋਂ। ਜੈ ਭੀਮ, ਜੈ ਭੀਮ।